ਡਾ. ਗੁਰਵਿੰਦਰ ਸਿੰਘ ਰੰਗਰੇਟਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਡਾਕਟਰ ਗੁਰਵਿੰਦਰ ਸਿੰਘ ਰੰਗਰੇਟਾ ਜਿੰਦਾਬਾਦ, ਜਿੰਦਾਬਾਦ।
ਮਜ਼ਦੂਰਾਂ ਦਾ ਏਕਾ
ਜਿੰਦਾਬਾਦ, ਏਕਾ ਜਿੰਦਾਬਾਦ, ਜਿੰਦਾਬਾਦ। ਜ਼ਿਲ੍ਹਾ ਫਿਰੋਜ਼ਪੁਰ ਦੇ ਸਮੂਹ ਹੀ ਐਸਸੀ ਭਾਈਚਾਰੇ ਵੱਲੋਂ ਡਾਕਟਰ ਗੁਰਵਿੰਦਰ ਸਿੰਘ ਰੰਗਰੇਟਾ ਤੇ ਕੀਤੇ ਗਏ ਝੂਠੇ ਪਰਚੇ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਅਤੇ ਸਮੂਹ ਹੀ ਐਸਸੀ ਐਸਸੀ ਭਾਈਚਾਰਾ ਜਿਹੜਾ ਡਾਕਟਰ ਗੁਰਵਿੰਦਰ ਸਿੰਘ ਰੰਗਰੇਟਾ ਦੇ ਨਾਲ ਆ ਤੇ ਜੋ ਕਿ ਮਜ਼ਦੂਰਾਂ ਮਜ਼ਲੂਮਾਂ ਦੀ ਆਵਾਜ਼ ਚੱਕਣ ਵਾਲੇ ਡਾਕਟਰ ਗੁਰਵਿੰਦਰ ਸਿੰਘ ਰੰਗਰੇਟਾ ਨੂੰ ਝੂਠਾ ਪਰਚਾ ਦਰਜ ਕਰਕੇ ਇੱਕ ਕੜਾਮ ਚੌਧਰੀ ਜਾਤ ਦਾ ਅਭਿਮਾਨੀ ਸਾਬਕਾ ਥਾਣੇਦਾਰ, ਉਹਦੀ ਆਈਡੀ ਦੇ ਉੱਤੇ ਡਾਕਟਰ ਗੁਰਵਿੰਦਰ ਸਿੰਘ ਦੀ ਝੂਠੀ ਆਈਡੀ ਬਣਾ ਕੇ ਜਿਹੜੀ ਉਹ ਸਟੇਟਮੈਂਟ ਪਾਈ ਗਈ ਆ, ਉਹ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਵੱਲੋਂ ਪਰਚਾ ਦਰਜ ਕੀਤਾ ਗਿਆ, ਜੋ ਕਿ ਸਾਡੇ ਮਜ਼ਦੂਰਾਂ ਦੀ ਜਿਹੜੀ ਆਵਾਜ਼ ਦਬਾਉਣ ਦੀ ਗੱਲ ਕੀਤੀ ਗਈ ਆ। ਮਜ਼ਦੂਰ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਕਿ ਇੱਕੋ ਇੱਕ ਨਿਧੜਕ ਜਰਨੈਲ, ਜੋ ਕਿ ਘੱਟੋ ਘੱਟ ਪੰਜਾਹ ਫੇਸਬੁੱਕੀ ਪ੍ਰਧਾਨਾਂ ਦਾ ਮੁਕਾਬਲਾ ਕਰਨ ਵਾਲਾ, ਉਹ ਅੱਜ ਜੇਲ੍ਹ ਦੇ ਵਿੱਚ ਡੱਕਿਆ ਗਿਆ। ਡਾਕਟਰ ਗੁਰਵਿੰਦਰ ਸਿੰਘ ਰੰਗਰੇਟਾ ਦੀ ਸਾਡੇ ਸਮਾਜ ਨੂੰ ਇੱਕ ਦੇਣ ਆ, ਜੋ ਕਿ ਸੈਂਟਰ ਗੌਰਮੈਂਟ ਦਾ ਇੱਕ ਡਾਕਟਰ ਸੀਗਾ, ਦੋ ਲੱਖ ਪਚੱਤਰ ਹਜ਼ਾਰ ਰੁਪਈਆ ਉਹਦੀ ਤਨਖਾਹ ਸੀਗੀ। ਉਹਨੇ ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਨਰਿੰਦਰ ਮੋਦੀ ਵੱਲੋਂ ਜੋ ਕਿ ਰਿਜ਼ਰਵੇਸ਼ਨ ਤੇ ਹਮਲਾ ਕੀਤਾ ਗਿਆ, ਰਿਜ਼ਰਵੇਸ਼ਨ ਤੋੜਨ ਦੀ ਗੱਲ ਕੀਤੀ ਗਈ, ਭਾਰਤ ਬੰਦ ਕੀਤਾ ਗਿਆ, ਜਿਹੜੀ ਕਿ ਲੁਧਿਆਣਾ ਬੈਲਟ ਸੀ ਉਹਨਾਂ ਕੋਲ ਸੀਗੀ, ਉਹਨਾਂ ਨੇ ਆਪਦੀ ਜਿਹੜੀ ਕੁਰਸੀ ਨੂੰ ਠੁੱਡਾ ਮਾਰ ਕੇ ਸਾਡੇ ਸਮਾਜ ਦੇ ਨਾਲ ਖੜ੍ਹੇ। ਅੱਜ ਸਾਡੇ ਸਮਾਜ ਨੂੰ ਜਿਹੜਾ ਉਹਨਾਂ ਦਾ ਸਾਥ ਦੇਣਾ ਚਾਹੀਦਾ। ਸਮੂਹ ਹੀ ਪੰਜਾਬ ਦੇ ਪੰਜਾਬ ਵਾਸੀਆਂ ਨੂੰ ਅਤੇ ਸਮੂਹ ਐਸਸੀ ਭਾਈਚਾਰੇ ਨੂੰ ਸਾਡੇ ਪੰਜਾਬ ਦੇ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਉਹਨਾਂ ਦਾ ਸਾਥ ਦਿਓ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਇਕੱਠ ਕਰਕੇ ਆਪਣੇ ਜ਼ਿਲ੍ਹੇ ਦੇ ਡੀਸੀਆਂ ਨੂੰ, ਐਸਡੀਐਮ ਨੂੰ ਬਿਨਾਂ ਸ਼ਰਤ ਰਿਹਾ ਕਰਨ ਦੇ ਕਰਨ ਵਾਸਤੇ ਡੀਸੀਆਂ ਨੂੰ ਮੰਗ ਪੱਤਰ ਦਿੱਤੇ ਜਾਣ, ਐਸਡੀਐਮ ਨੂੰ ਮੰਗ ਪੱਤਰ ਦਿੱਤੇ ਜਾਣ।